ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਖਟਕਲ਼ ਕਲਾਂ, ਸ਼ਹੀਦ ਭਗਤ ਸਿੰਘ ਜੀ ਦਾ ਘਰ ਦੇਖਣ। ਆਹ ਦੇਖੋ, ਤੁਹਾਨੂੰ ਬਾਹਰਲਾ ਵਿਊ ਦਿਖਾਉਂਦੇ ਹਾਂ। ਦੇਖੋ ਤੁਸੀਂ ਬਾਹਰਲਾ ਵਿਊ, ਅੰਦਰ ਵੀ ਜਾਂਦੇ ਹਾਂ। ਇਹ ਜੱਦੀ ਘਰ ਵਾ ਸ਼ਹੀਦ ਭਗਤ ਸਿੰਘ ਜੀ ਦਾ। ਇੱਥੋਂ ਐਂਟਰੀ ਹੁੰਦੀ ਆ। ਐਂਟਰੀ ਗੇਟ ਵਾ, ਪਹਿਲਾਂ ਮੂਹਰੇ ਐਂਟਰੀ ਗੇਟ ਵਾ, ਇੱਥੋਂ ਐਂਟਰੀ ਹੋ ਕੇ ਇੱਧਰ ਲਿਖਿਆ ਜੱਦੀ ਘਰ ਲੈਫਟ ਸਾਈਡ। ਇਹ ਉਹਨਾਂ ਦਾ ਮੰਜਾ ਆ ਸ਼ਹੀਦ ਭਗਤ ਸਿੰਘ ਜੀ ਦਾ। ਇੱਧਰ ਨਾਲ ਹੀ ਪੌੜੀਆਂ ਆ, ਜਿਹਨੂੰ ਪਲੰਘ ਬੋਲਦੇ ਆ ਉਹ ਆ। ਆਹ ਦੇਖੋ, ਇੱਧਰ ਅਲਮੀਰਾ ਲੱਗੀ ਆ, ਨਾਲ ਟੇਬਲ ਲੱਗਾ ਹੈ, ਕੁਰਸੀ ਲੱਗੀ ਹੈ। ਇੱਧਰ ਉਹ ਚੱਕੀ ਆ ਜਿਹਦੇ 'ਚ ਆਟਾ ਪੀਂਹਦੇ ਹੁੰਦੇ ਸੀ ਉਹਨਾਂ ਦੇ ਮਾਤਾ ਜੀ। ਇਹ ਪੁਰਾਣੇ ਉਸ ਸਮੇਂ ਦੇ ਸਾਰੇ ਬਰਤਨ ਪਏ ਆ। ਗਲਾਸ, ਥਾਲੀ। ਇਹ ਚੁੱਲ੍ਹਾ ਹੈ ਜਿਹਤੇ ਰੋਟੀ ਬਣਾਉਂਦੇ ਤੇ ਚਰਖਾ ਆ। ਇਹ ਉਹਨਾਂ ਦਾ ਮੰਜਾ ਹੈ ਵੀ ਉੱਥੇ ਅੰਦਰ। ਇੱਧਰ ਆ ਗਾਗਰਾਂ ਪਈਆਂ ਆ, ਛਾਣਨਾ, ਥਾਲੀਆਂ, ਸਾਰਾ ਸਾਰਾ ਉਸ ਸਮੇਂ ਦਾ ਸਮਾਨ ਉੱਥੇ ਪਿਆ ਆ, ਥਾਲੀਆਂ ਆ ਪਈਆਂ। ਦੇਖੋ ਤੁਸੀਂ ਵੀ ਸ਼ਹੀਦ ਭਗਤ ਸਿੰਘ ਜੀ ਦਾ ਘਰ। ਇਹ ਖੂਹ ਆ। ਇਹ ਬਾਹਰ ਦਾ ਵਿਊ ਆ ਸਾਰਾ। ਔਰ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਸਾਡਾ ਵੀਡੀਓ ਦੇਖਣ ਵਾਸਤੇ, ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ ਧੰਨਵਾਦ। ਲੋ ਜੀ, ਇਹ ਫੋਟੋਆਂ ਲਾਤੀਆਂ ਇਹਦੇ ਵਿੱਚ, ਦੇਖ ਲਓ ਤੁਸੀਂ। ਬਾਕੀ ਇਹ ਛੋਟੀ ਜਿਹੀ ਕਲਿੱਪ ਬਣਾਈ ਸੀ। ਖਟਕਲ਼ ਕਲਾਂ, ਸ਼ਹੀਦ ਭਗਤ ਸਿੰਘ ਜੀ ਦਾ ਘਰ। ਇਹ ਚਰਖਾ ਵੀ ਉਸ ਟਾਈਮ ਦਾ ਹੀ ਆ ਪਿਆ ਆ। ਇੱਕ ਵਾਰ ਜਿਹੜੇ ਨਹੀਂ ਦੇਖਣ ਗਏ, ਉਹ ਇੱਕ ਵਾਰ ਜ਼ਰੂਰ ਦੇਖ ਕੇ ਆਈਓ।
ਚੈਨਲ ਨੂੰ ਪਲੀਜ਼ ਸਪੋਰਟ ਕਰ ਦਿਆ ਕਰੋ। ਇਹ ਸਵਿੱਚ ਵੀ ਉਸ ਟਾਈਮ ਦੇ ਲੱਗੇ ਹੋਏ ਆ, ਜਿਹਨਾਂ ਨੂੰ ਪਤਾ ਪੁਰਾਣੇ ਟਾਈਮ ਦੇ ਸਵਿੱਚ ਵੀ ਲੱਗੇ ਹੋਏ ਉੱਥੇ। ਇਹ ਪਿੱਕ ਨਾਲ ਐਡ ਕਰ ਦਿੰਦੇ ਆ। ਉਸੇ ਟਾਈਮ ਦੀਆਂ ਗਾਗਰਾਂ ਆ, ਛਾਣਨੇ, ਥਾਲੀਆਂ, ਚਰਖਾ, ਮੰਜਾ ਵੀ ਉਸੇ ਟਾਈਮ ਦਾ ਆ। ਸ਼ਹੀਦ ਭਗਤ ਸਿੰਘ ਦੇ ਟਾਈਮ ਦਾ ਚੱਕੀ ਜਿਹ 'ਚ ਆਟਾ ਪੀਸਿਆ ਜਾਂਦਾ ਆ।